ਅੰਮ੍ਰਿਤਸਰ ਦੀ ਪੁਲਿਸ ਨੇ ਵਿਦੇਸ਼ ਤੋਂ ਚੱਲ ਰਹੇ ਇੱਕ ਹਥਿਆਰ ਵੇਚਣ ਵਾਲੇ ਰੈਕਟ ਦਾ ਪਰਦਾਫਾਸ਼ ਕੀਤਾ ਹੈ। ਆਸਟ੍ਰੇਲੀਆ ਬੇਸਡ ਰਿਤਿਕ ਰੌਲੀ ਤੇ ਜੇਲ੍ਹ ਦੇ ਵਿੱਚ ਬੈਠੇ ਕੈਦੀ ਕੁਨਾਲ ਮਹਾਜਨ ਦੇ ਨਿਰਦੇਸ਼ਾਂ ਦੇ ਉੱਤੇ ਇਹ ਰੈਕਟ ਚਲਾਇਆ ਜਾ ਰਿਹਾ ਸੀ। ਇਸ ਗਿਰੋਹ ਦੇ ਸੱਤ ਮੈਂਬਰਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਦੇ ਕੋਲੋਂ ਦਸ ਬੱਤੀ ਬੋਰ ਦੇ ਪਿਸਤੌਲ, ਦਸ ਮੈਗਜ਼ੀਨ, ਪੰਦਰਾਂ ਜਿੰਦਾ ਕਾਰਤੂਸ, ਇੱਕ ਬਾਰਾਂ ਬੋਰ ਦੀ ਰਾਈਫਲ ਸਮੇਤ ਗਿਆਰਾਂ ਹਥਿਆਰ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਇਹਨਾਂ ਦੇ ਕੋਲ ਇੱਕ ਸਵਿਫਟ ਕਾਰ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਨੂੰ ਹੁਣ ਇੱਕ ਸ਼ੱਕੀ ਦੀ ਤਲਾਸ਼ ਹੈ, ਜਿਹੜਾ ਕਿ ਯੂ ਐਸ ਏ ਦੇ ਵਿੱਚ ਬੈਠ ਕੇ ਹਥਿਆਰਾਂ ਦੀ ਸਪਲਾਈ ਕਿੱਥੇ ਕਰਨੀ ਹੈ ਤੇ ਕਿੱਥੋਂ ਲੈਣੀ ਹੈ, ਉਹਦੇ ਵੀ ਆਦੇਸ਼ ਜਾਰੀ ਕਰਦਾ ਸੀ। ਫੜੇ ਗਏ ਵਿਅਕਤੀਆਂ ਦੀ ਪਛਾਣ ਜਸ਼ਨਦੀਪ ਸਿੰਘ ਉਰਫ ਚਿੱਲਰ, ਉਮਰ ਉੱਨੀ ਸਾਲ, ਕਰਨਦੀਪ ਸਿੰਘ ਉਰਫ ਕਰਨਜੀਤ ਉਰਫ ਢਾਣੀ, ਇੱਕੀ ਸਾਲ, ਦੋਵੇਂ ਗੁਰੂ ਕੀ ਵਡਾਲੀ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਸ਼ਰਨਜੀਤ ਸਿੰਘ ਉਰਫ ਸੰਨੀ, ਉਮਰ ਚੌਵੀ ਸਾਲ, ਵਾਸੀ ਪਿੰਡ ਬਹਿਲਾ, ਦੀਪਕ ਕੁਮਾਰ ਉਰਫ ਤਰਨਤਾਰਨ ਵਜੋਂ ਹੋਈ ਹੈ। ਦੀਪੂ ਚੌਵੀ ਸਾਲ ਦਾ, ਤਰਨਤਾਰਨ ਦੇ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ। ਸੰਦੀਪ ਸਿੰਘ ਉਰਫ ਕਾਕਾ, ਜਿਹਦੀ ਉਮਰ ਛੱਬੀ ਸਾਲ ਦੱਸੀ ਜਾਂਦੀ ਹੈ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਨਰਿੰਦਰ ਸਿੰਘ ਉਰਫ ਸੋਨੂ, ਇਹ ਤੀਹ ਸਾਲ ਦਾ ਹੈ, ਇਹ ਵੀ ਤਰਨਤਾਰਨ ਦੇ ਪਿੰਡ ਹੋਠੀਆਂ ਦਾ ਰਹਿਣ ਵਾਲਾ ਹੈ। ਪੁੱਛਗਿੱਛ ਦੇ ਦੌਰਾਨ ਇਹਨਾਂ ਮੁਲਜ਼ਮਾਂ ਨੇ ਪੁਲਿਸ ਦੇ ਅੱਗੇ ਵੱਡੇ ਖੁਲਾਸੇ ਕੀਤੇ ਨੇ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਆਖਰਕਾਰ ਇਹਨਾਂ ਨੇ ਕਿੱਥੋਂ ਹਥਿਆਰ ਲਿਆਂਦੇ ਸਨ, ਕਿੱਥੇ ਕਿੱਥੇ ਹੁਣ ਤੱਕ ਕਿਸ ਤਰ੍ਹਾਂ ਸਪਲਾਈ ਕਰ ਚੁੱਕੇ ਨੇ ਤੇ ਜੇਲ੍ਹ ਦੇ ਵਿੱਚ ਬੈਠੇ ਕਿਹੜੇ-ਕਿਹੜੇ ਗੈਂਗਸਟਰਾਂ ਦੇ ਨਾਲ ਇਹਨਾਂ ਦੇ ਤਾਲੁਕਾਤ ਨੇ, ਇਹ ਸਾਰੀ ਜਾਂਚ ਕੀਤੀ ਜਾ ਰਹੀ ਹੈ।
ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਤੇ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਬਸਟ ਕੀਤਾ। ਸੱਤ ਅਕਿਊਜ਼ ਫੜੇ ਨੇ ਔਰ ਗਿਆਰਾਂ ਵੈਪਨ ਫੜੇ ਗਏ ਨੇ। ਦਸ ਪਿਸਟਲ ਨੇ ਪੁਆਇੰਟ ਥ੍ਰੀ ਟੂ ਬੋਰ ਦੇ ਔਰ ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ। ਇਹਦੇ 'ਚ ਜਿਹੜੇ ਸੱਤ ਅਕਿਊਜ਼ ਫੜੇ ਗਏ, ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ 'ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ, ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ, ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ, ਉਹ ਜੇਲ੍ਹ 'ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ ਯੂ ਐਸ ਬੇਸਡ ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ। ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀ ਆਈ ਏ ਵਨ ਤੇ ਸੀ ਆਈ ਏ ਟੂ ਦੀਆਂ ਟੀਮਾਂ ਨੇ।
ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ, ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ, ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ, ਉਦੋਂ ਦਿਲਬਾਗ ਸਿੰਘ ਵੀ ਹੁੰਦੇ ਸੀ ਇੱਥੇ ਸੀ ਆਈ ਏ ਟੂ 'ਚ, ਤੇ ਉਹਨਾਂ ਦੀ ਸਾਰੀ ਟੀਮ ਨੇ, ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ, ਸਾਡੇ ਨਵੇਂ ਡੀਸੀਪੀ ਸਿਟੀ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ। ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਟ ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ ਯੂ ਐਸ ਏ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ, ਔਰ ਉੱਥੋਂ ਕੌਣ ਕਲੈਕਟ ਕਰਦਾ ਸੀ ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ, ਸਪੈਸ਼ਲ ਟੀਮਾਂ ਲਾਈਆਂ। ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ, ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ। ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਸੋ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ, ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂ ਐਸ ਬੇਸਡ ਨੈਟਵਰਕ ਆ ਗਿਆ, ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ। ਔਰ ਇਹ ਅੱਛਾ ਬਸਟ ਹੋਇਆ ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ। ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ ਉਹ ਵੀ ਤੁਹਾਨੂੰ ਨਾਲ ਮੈਂ ਸ਼ੇਅਰ ਕਰ ਦਿੰਦਾ। ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ, ਇਹ ਹੈਗੇ ਨੇ ਉੱਥੋਂ ਦੇ ਗੁਰੂ ਕੀ ਵਡਾਲੀ ਛੇਹਰਟਾ ਦੇ, ਉਮਰਾਂ ਇਹਨਾਂ ਦੀਆਂ ਛੋਟੀਆਂ ਉੱਨੀ ਤੇ ਇੱਕੀ ਸਾਲ ਦੇ ਹੈ। ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ 'ਚ ਬੰਦ ਹੈ ਅੰਮ੍ਰਿਤਸਰ। ਰਿਕਿਤ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ। ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ, ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਉਸ ਤਿੰਨ ਸੌ ਸੱਤ ਵੀ ਹੈ, ਅਟੈਂਪਟ ਟੂ ਮਰਡਰ, ਤਿੰਨ ਸੌ ਪੈਂਹਠ, ਤਿੰਨ ਸੌ ਚੁਰਾਸੀ ਫਿਰੌਤੀਆਂ ਤੇ ਕਿਡਨੈਪਿੰਗ, ਸਨੈਚਿੰਗ ਦਾ ਤਿੰਨ ਸੌ ਸੱਤ ਦੇ ਨਾਲ ਤਿੰਨ ਸੌ ਛੱਤੀ ਫਾਇਰਿੰਗ ਵਗੈਰਾ ਕੀਤੀ। ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨੀ ਹੈ, ਇਹ ਵੀ ਤਕਰੀਬਨ ਚੌਵੀ ਸਾਲ ਦਾ ਹੈਗਾ ਲੜਕਾ, ਪਿੱਛੋਂ ਰਹਿਣ ਵਾਲਾ ਪਿੰਡ ਬਹਿਲਾ ਸਿਟੀ ਤਰਨਤਾਰਨ ਦਾ। ਦੀਪਕ ਕੁਮਾਰ ਦੀਪੂ ਹੈ, ਇਹ ਚੌਵੀ ਸਾਲ ਦਾ ਹੈ। ਔਰ ਸੰਦੀਪ ਏਲੀਅਸ ਕਾਕਾ ਹੈ, ਇਹ ਵੀ ਤਕਰੀਬਨ ਛੱਬੀ ਸਾਲ ਦਾ ਹੈਗਾ। ਨਰਿੰਦਰ ਸੋਨੂ ਹੈ ਤੀਹ ਸਾਲ ਦਾ। ਔਰ ਜਿਹੜੇ ਨਰਿੰਦਰ ਦੇ ਖਿਲਾਫ, ਏਲੀਅਸ ਸੋਨੂ ਦੇ ਖਿਲਾਫ ਦੋ ਐਨ ਡੀ ਪੀ ਐਸ ਦੇ ਪਰਚੇ ਦਰਜ ਨੇ ਗੋਇੰਦਵਾਲ ਸਾਹਿਬ ਦੇ ਵਿੱਚ।
ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ 'ਚ ਬੈਠ ਕੇ ਆਪਣਾ ਨੈਟ ਐਪ ਦੀ ਬੜੀ ਵਰਤੋਂ ਕੀਤੀ ਗਈ ਹੈ ਜੇਲ੍ਹ ਦੇ ਵਿੱਚ ਤੇ ਇਸ ਮੋਡਿਊਲ ਦੇ ਵਿੱਚ ਇੱਕ, ਮਤਲਬ it can be interesting for the media, Signal app ਬੜਾ ਯੂਜ਼ ਕੀਤਾ ਗਿਆ ਇਹਦੇ 'ਚ।
ਟਰੈਕ ਹੋਏਗਾ ਤਾਂ ਮੈਂ ਕੋਈ ਗੱਲ ਐਪ ਤੋਂ।
ਇਹ ਤਾਂ ਮੈਨੂੰ ਮੈਂ ਨਹੀਂ ਦੱਸ ਸਕਦਾ ਜੀ, ਜਾਂ ਮੈਨੂੰ ਪਤਾ ਹੀ ਨਹੀਂ।
ਸਰ, ਪਿੱਛੇ ਵੀ ਉਹਨਾਂ ਦੀ ਚੈਕਿੰਗ ਕੀਤੀ ਗਈ ਹੈ, ਦੱਸਿਆ ਜਾਂਦਾ ਸੀ ਕਿ ਬੜਾ ਸਿਸਟਮ ਕੀਤਾ ਗਿਆ, ਲੇਕਿਨ ਫਿਰ ਐਪ ਕਿੱਦਾਂ ਚਲਾਉਂਦੇ ਨੇ?
ਹਾਂਜੀ,
ਕੋਈ ਤਾਂ ਕੋਈ ਸਿਸਟਮ ਹੋਏਗਾ ਨਾ, ਕੋਈ ਮੋਬਾਈਲ ਦਾ ਕੋਈ ਐਪ।
ਦੇਖੋ ਭਾਈ ਸਾਹਿਬ, ਆਪਾਂ ਟਾਈਮ ਟੂ ਟਾਈਮ, ਤੁਹਾਨੂੰ ਪਤਾ ਰਿਕਵਰੀ ਪਹਿਲਾਂ ਵੀ ਆਪਾਂ ਇਸਲਾਮਾਬਾਦ ਥਾਣੇ 'ਚ ਪਰਚਾ ਦਿੱਤਾ, ਕਿੰਨੇ ਮੋਬਾਈਲ ਆਪਾਂ ਰਿਕਵਰ ਕੀਤੇ ਜਦੋਂ ਅਚਨਚੇਤ ਆਪਾਂ ਇੱਕ ਵਾਰ ਚੈਕਿੰਗ ਕੀਤੀ ਸੀ। ਇਹ ਕਰਦੇ ਹੀ ਰਹਿੰਦੇ ਆ ਔਰ ਉਹ ਚੱਲਦਾ ਔਨ ਗੋਇੰਗ ਪ੍ਰੋਸੈਸ ਹੈ।
ਲੇਕਿਨ ਕੇਸ ਦੀ ਮਾਰਾ ਮਤਲਬ ਕੇਸ ਵੀ ਕੇਸ ਹੈ।
ਉਹ ਦੱਸਦੇ ਆ ਜੀ ਤੁਹਾਨੂੰ ਵੀ ਜਲਦੀ।
ਸਰ, ਸਿਗਨਲ ਐਪ ਕੀ ਮਤਲਬ ਅਹ, ਉਹਦਾ ਕੀ ਹੈਗਾ, ਉਹਦਾ ਕੰਟੈਂਟ ਕੀ ਹੈ ਸਿਗਨਲ ਐਪ ਕੀ ਹੈਗਾ?
ਨਹੀਂ ਨਹੀਂ, ਕੰਟੈਂਟ ਨਹੀਂ ਜੀ, ਮੈਸੇਜ ਦੇਣ ਵਾਸਤੇ ਕੋਈ WhatsApp use ਕਰਦਾ ਹੈ, ਕੋਈ ਟੈਲੀਗ੍ਰਾਮ ਯੂਜ਼ ਕਰਦਾ ਹੈ, ਬਟ ਇਹ ਮੋਡਿਊਲ ਸਿਗਨਲ ਐਪ ਯੂਜ਼ ਕਰ ਰਿਹਾ ਸੀ।
ਯੂਐਸਪੀ ਕੀ? ਟੈਲੀਗ੍ਰਾਮ ਯੂਜ਼ ਕਰ।
ਠੀਕ ਹੈ sir, thank you.
Thank you. Investigation ਦਾ ਬੜਾ ਸੈਂਸਿਟਿਵ ਪਾਰਟ ਹੈ, ਤੋ ਇਹਨੂੰ ਤੁਹਾਡੇ ਨਾਲ
ਇਹ ਜਿਹੜੀਆਂ ਰਿਵੋਲਵਰ ਨੇ, ਇਹਨਾਂ ਨੂੰ ਮਿਲਦੀਆਂ ਕਿੱਥੋਂ ਸੀ ਤੇ ਅਹ, ਜ਼ਿਆਦਾਤਰ ਕਿਹੜਾ ਸ਼ਹਿਰ ਇਹਨਾਂ ਜ਼ਿਆਦਾ ਰੱਖਿਆ ਜਾਂਦਾ ਵੀ ਇੱਥੇ ਸਪਲਾਈ ਦੇਣੀ?
ਦੇਖੋ, ਸ਼ਹਿਰ ਦੀ ਨਹੀਂ ਗੱਲ ਦੱਸ ਅਜੇ ਪਤਾ ਲੱਗ ਸਕੀ ਜੀ। ਇਹਨਾਂ ਨੂੰ ਹੈਂਡਲਰ ਜਿਹੜੇ ਬਾਹਰ ਬੈਠੇ ਆ, ਚਾਹੇ ਆਸਟ੍ਰੇਲੀਅਨ ਹੈ ਬੰਦਾ, ਚਾਹੇ ਕੁਨਾਲ ਮਹਾਜਨ ਹੈ, ਇਹ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉਹ ਅਜੇ ਮੈਂ ਤਾਂ ਤੁਹਾਡੇ ਨਾਲ ਰਿਵੀਲ ਨਹੀਂ ਕਰ ਰਿਹਾ, ਉਹ ਡਿਸਟ੍ਰਿਕਟ ਫਿਰ ਬੰਦੇ ਅਲਰਟ ਹੋ ਜਾਂਦੇ ਦੂਜੇ। ਉਹ ਅਸੀਂ ਅੱਗੇ ਫੜਨਾ ਚਾਹੁੰਦੇ ਹਾਂ ਕਿ ਰੈਸੀ ਇਹਨਾਂ ਦੇ ਰੈਸੀਪੀਐਂਟ ਕੌਣ ਸੀਗੇ, ਕਿ ਕੌਣ ਰਿਸੀਵਰ ਸੀ ਜਾਂ ਜਿਨ੍ਹਾਂ ਨੇ ਖਰੀਦਣੇ ਸੀ ਜਾਂ ਲੈਣੇ ਸੀਗੇ, ਉਹ ਜ਼ਰੂਰੀ ਹੈ ਜੀ।
ਸਰ, ਕੁਨਾਲ ਮਹਾਜਨ ਜਿਹੜਾ ਕਿਸ ਕੇਸ ਜੇਲ੍ਹ 'ਚ ਬੰਦ ਹੈ ਤੇ ਇਹ ਲੋਕ ਉਹਦੇ ਟੱਚ ਹੈਗੇ ਆ?
ਸਰ, ਕਿਹੜੀ ਜੇਲ੍ਹ
ਦੇਖੋ ਭਾਈ ਸਾਹਿਬ, ਮੈਂ ਤੁਹਾਨੂੰ ਦੱਸਿਆ
ਇਹਨਾਂ ਦਾ ਸਰ ਮੇਨ ਬੰਦਾ ਕੌਣ ਹੈ ਜੀ ਇੱਥੇ?
Sir, ਜਿਹੜਾ ਆਸਟ੍ਰੇਲੀਆ ਆਸਟ੍ਰੇਲੀਆ ਕਨੈਕਟ
ਇੱਥੇ ਕੌਣ ਹੈਂਡਲ ਕਰ ਰਿਹਾ ਜੀ ਇਹਨਾਂ ਨੂੰ? ਆਸਟ੍ਰੇਲੀਆ ਤੇ ਉੱਥੋਂ ਉਹਨਾਂ ਨੂੰ ਦੱਸ ਰਹੇ ਨੇ, ਲੇਕਿਨ ਇੱਥੇ ਵੀ ਕੋਈ ਉਹ ਸਰ ਕਿਹੜੀ ਜੇਲ੍ਹ 'ਚ ਹੈ?
ਇੱਥੇ ਇੱਥੇ ਕੁਨਾਲ ਮਹਾਜਨ ਕਰ ਰਿਹਾ, ਇਹ ਅੰਮ੍ਰਿਤਸਰ ਜੇਲ੍ਹ 'ਚ ਹੈ। ਇਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਪੰਜ ਮੁਕੱਦਮੇ ਨੇ, ਲੇਟੈਸਟ ਹੈਗਾ ਇੱਕ ਸੌ ਅਠਾਰਾਂ ਨੰਬਰ ਮੁਕੱਦਮਾ ਦੋ ਹਜ਼ਾਰ ਤੇਈ ਦਾ, ਤਿੰਨ ਸੌ ਸੱਤ ਦਾ।
ਅੱਛਾ ਸਰ, ਸਰ ਪਹਿਲਾਂ ਇੱਕ ਇਸ ਤੋਂ ਪਹਿਲਾਂ ਵੀ ਯੂ ਐਸ ਦੇ ਸੀ ਦੋ ਜਿਹੜੇ ਕ੍ਰਿਮੀਨਲ ਫੜੇ ਗਏ ਸੀ, ਕਿ ਇਹਨਾਂ ਦਾ ਕਨੈਕਸ਼ਨ ਉਹਨਾਂ ਦੇ ਨਾਲ ਹੈ?
ਆਸਟ੍ਰੇਲੀਆ ਕਨੈਕਟ
ਨਹੀਂ, ਉਹ ਨਹੀਂ ਕੋਈ ਅਜੇ ਤੱਕ ਆਇਆ ਜੀ। ਉਹ ਅਸੀਂ ਯੂ ਐਸ ਵਾਲੇ ਬੰਦੇ ਦੀ ਆਇਡੈਂਟੀਟੀ ਅਜੇ ਕਲੀਅਰ ਕਰਨਾ ਚਾਹੁੰਦੇ ਹਾਂ, ਉਹ ਹੋ ਜਾਏਗੀ, ਕਿਉਂਕਿ ਇਹਨਾਂ ਨੂੰ ਗਲਤ ਫਲਤ ਨਾਮ ਲੈ ਕੇ ਲੋਕ ਦੱਸਦੇ ਰਹਿੰਦੇ ਵੀ ਮੈਂ ਇਸ ਤਰ੍ਹਾਂ ਉੱਥੇ ਬੈਠਾ ਆਪਰੇਟ ਕਰ ਰਿਹਾ। ਉਹਨੂੰ ਸਾਰਾ ਰਿਵੀਲ ਕਰਾਂਗੇ ਤੁਹਾਡੇ ਨਾਲ।
ਸਰ, ਆਸਟ੍ਰੇਲੀਆ ਦਾ ਕਨੈਕਸ਼ਨ ਨੂੰ ਐਲੈਬੋਰੇਟ ਕਰਿਓ ਕਿ ਕਿਸ ਤਰ੍ਹਾਂ ਆਪਰੇਟ ਕਰਦਾ ਸੀ, ਕੀ ਫੰਡਿੰਗ ਉਧਰ ਜਾਂਦੀ ਸੀ, ਇੱਧਰੋਂ ਆਉਂਦੀ ਸੀ?
ਮੈਂ ਭਾਈ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ ਨਾ ਵੀ ਅਸੀਂ ਉਹ ਜਿਹੜਾ ਫਾਈਨੈਂਸ਼ੀਅਲ ਐਂਗਲ, ਉਹਨੂੰ ਵੀ ਅਸੀਂ ਬਹੁਤ ਡੀਪਲੀ ਕਰ ਰਹੇ ਹਾਂ, ਹਵਾਲਾ ਵਾਲਾ ਐਂਗਲ। ਉਹ ਮੈਂ ਇਸ ਸਟੇਜ ਤੇ ਨਹੀਂ ਨਹੀਂ ਰਿਵੀਲ ਕਰ ਰਿਹਾ, because ਉਹ ਫਿਰ ਸਾਰੇ ਬੰਦੇ ਸਾਡੀ ਗ੍ਰਿਫਤ ਚੋਂ ਬਾਹਰ ਨਿਕਲ ਜਾਣਗੇ।
ਵੈਸੇ ਸਰ ਸਰ ਕਰ ਚੁੱਕੇ ਨੇ?
ਹਾਂਜੀ,
ਹੁਣ ਤੱਕ ਕਿੰਨੇ ਦੀ ਕਰ ਚੁੱਕੇ ਨੇ?
ਦੇਖੋ, ਇਹਨਾਂ ਨੇ ਦੱਸਿਆ ਵੀ ਜਿਹੜੇ ਹੁਣ ਆਪਾਂ ਗਿਆਰਾਂ ਵੈਪਨ ਤਾਂ ਆਪਾਂ ਫੜ ਲਏ ਆ ਤੇ ਇੱਕ ਚੱਕਰ ਇਹਨਾਂ ਨੇ ਪਹਿਲਾਂ ਲਾਇਆ, ਉਹ ਅਜੇ ਕਲੀਅਰ ਕਰਨਾ ਇਹਨਾਂ ਤੋਂ ਵੀ ਕਿੰਨੇ ਟੋਟਲ ਵੈਪਨ ਆਏ ਨੇ।
ਸਰ, ਵੱਧ ਨਹੀਂ ਹਥਿਆਰ ਵੱਧ ਜ਼ਰੂਰੀ ਹੈ ਕਿ ਹੋਰ ਕੇਸ ਦੇ ਕੰਮ ਕਰ ਰਹੇ ਆ, ਇਹ ਖਬਰ ਆ ਰਹੀ ਕਿ ਵੈਪਨ ਹੋਰ ਵੀ ਬੜੇ ਨੇ ਕੋਈ।
ਯਾਰ, ਵੈਪਨ ਮੈਂ ਤੁਹਾਨੂੰ ਕਿਹਾ ਹੋਰ ਫੜਾਂਗੇ। ਮੈਂ ਤਾਂ ਤੁਹਾਨੂੰ ਦੱਸ ਰਿਹਾ because ਸਾਨੂੰ ਪਤਾ ਕਿ ਜਿਹੜੇ ਬੰਦੇ ਲੈ ਲੈ ਕੇ ਜਾ ਚੁੱਕੇ ਡਿਲੀਵਰੀ, ਉਹਨਾਂ ਤੋਂ ਵੀ ਰਿਕਵਰ ਕਰਨੇ ਆ। ਤਾਂ ਮੈਂ ਇਸ ਸਟੇਜ ਤੇ ਉਹਨਾਂ ਦੇ ਨਾਮ ਅਸੀਂ ਸ਼ੇਅਰ ਨਹੀਂ ਕਰ ਰਹੇ।
ਚੱਲ ਰਿਹਾ ਸੀ ਗੱਲ ਕਿੰਨੇ
ਹਾਂਜੀ,
ਕਿੰਨੀ ਦੇਰ ਤੋਂ ਚੱਲ ਰਿਹਾ ਇਹਨਾਂ ਦਾ ਕੰਮ ਹੈ?
ਕਿੰਨੇ ਚਿਰ ਤੋਂ ਕੰਮ ਇੰਡੀਆ ਬੇਸ ਜਿਹੜਾ ਵਾ, ਕਿੰਨੇ ਚਿਰ ਤੋਂ ਚੱਲ ਰਿਹਾ ਸੀ?
ਇਹ ਅਹ, ਦੇਖਦੇ ਹਾਂ, ਉਹਦਾ ਪਾਸਪੋਰਟ ਵਗੈਰਾ ਡਿਟੇਲਸ ਮੰਗਾਈਆਂ ਵੀ ਕਦੋਂ ਗਿਆ ਬੰਦਾ। ਕਈ ਵਾਰ ਅਗਲਾ ਆਪਣੀ ਪੂਰੀ ਗੱਲ ਇਹਨਾਂ ਨੂੰ ਵੀ ਨਹੀਂ ਦੱਸਦਾ ਵੀ ਮੈਂ ਕਿਸ ਤਰ੍ਹਾਂ ਗਿਆ, ਕਿਸ ਬੇਸ ਤੇ। ਉਹ ਸਾਰਾ ਅਸੀਂ ਔਨ ਰਿਕਾਰਡ ਲਿਆ ਕੇ ਔਰ ਪਾਸਪੋਰਟ ਦਾ, ਟਰੈਵਲ ਦਾ ਸਾਰਾ ਦੇਖਾਂਗੇ ਵੀ whether it is a fake passport, original passport, student ਗਿਆ, business ਵੀਜ਼ੇ ਤੇ ਗਿਆ, ਕੀ ਗਿਆ।
ਮੈਨੂੰ ਨਾ ਪਤਾ ਲੱਗ ਜਾਂਦਾ ਕਿ ਇਹ ਫੈਕਟਰੀ ਤੋਂ ਬਣੇ ਜਿਹੜੇ ਮੱਧ ਤੋਂ ਪਹਿਲਾਂ ਵੀ ਆਏ ਸੀਗੇ ਇਹ ਜਾਂ ਕੋਈ ਡਿਫਰੈਂਟ ਫੈਕਟਰੀਆਂ ਤੇ ਆਪਰੇਟ ਕਰਦੇ?
ਯਾਰ, ਉਹ ਅਸੀਂ ਬੰਦਾ ਆਇਡੈਂਟੀਫਾਈ ਕੀਤਾ, ਪਾਰਟੀ ਉੱਥੇ ਜਾ ਰਹੀ ਹੈ ਸਾਡੀ।
ਸਰ, ਪੈਸੇ ਦਾ ਲੈਣ ਦੇਣ ਕਿੰਨਾ ਕਰਦੇ ਸੀ?
ਯਾਰ, ਉਹੀ ਤੁਹਾਨੂੰ ਦੱਸਿਆ ਨਾ, ਉਹ ਆਪਾਂ ਤਾਂ ਇਸ ਸਟੇਜ ਤੇ ਨਹੀਂ ਰਿਵੀਲ ਕਰ ਰਹੇ। ਫਿਰ ਉਹ ਬੰਦੇ ਸਾਰੇ ਹੀ ਆਪਣੀ ਗ੍ਰਿਫਤ ਤੋਂ ਬੰਦਾ ਭੱਜ ਜਾਂਦਾ ਇੱਕ ਵਾਰ ਮੀਡੀਆ 'ਚੋਂ ਸੁਣ ਕੇ ਵੀ ਆਹ ਮੇਰਾ ਨਾਮ ਆ ਗਿਆ, ਉਹਦੇ ਫਲਾਣੇ ਦਾ ਆ ਗਿਆ। ਬਟ I ਤੁਹਾਨੂੰ ਇੱਕ ਗੱਲ ਮੈਂ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਬੜਾ ਅੱਛਾ ਇਹਨੂੰ ਸਿਗਨੀਫੀਕੈਂਟ ਮੈਂ ਮੰਨਦਾ ਕਿ ਇੰਨੇ ਜ਼ਿਆਦਾ ਵੈਪਨ ਆਪਾਂ ਫੜ ਲਏ ਔਰ ਸੱਤ ਬੰਦੇ ਫੜੇ ਗਏ, ਸਾਰਾ ਨੈਟਵਰਕ ਸਮੈਸ਼ ਹੋ ਗਿਆ।
ਸਰ, ਇਹ ਰੱਖਦੇ ਕਿ ਤੁਸੀਂ ਤੁਸੀਂ ਕਿਹਾ ਕਿ ਕਿਤੇ ਰੱਖ ਕੇ ਚੱਲ ਜਾਂਦੇ?
ਯਾਰ, ਕੋਈ ਜਗ੍ਹਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਲੋਕਾਂ ਦੀ ਹੁੰਦੀ ਹੈ ਕਿ ਉਹ ਲੈਂਡਮਾਰਕ ਬਣਾ ਲਿਆ, ਕਿਸੇ ਮੀਲ ਪੱਥਰ ਤੇ ਬਣਾ ਲਿਆ, ਕਿਸੇ ਦਰਖਤ ਦੀ ਨਿਸ਼ਾਨੀ ਲਾ ਲਈ। ਉਹ ਪਤਾ ਹੀ ਹੈ ਪੁਰਾਣੇ ਜਿਹੜੇ ਮੋਡਸ ਆਪਰੈਂਡੀ ਕ੍ਰਿਮੀਨਲਸ ਦੇ।
ਸਰ, ਇਹ ਜਿਹੜੇ ਲੜਕੇ ਲੱਗ ਰਹੇ ਆ ਕਿ ਜਸਟ ਕੋਰੀਅਰ ਬੁਆਏ ਜਿਸ ਤਰ੍ਹਾਂ ਹੁੰਦੇ ਨੇ, ਉਸ ਤਰ੍ਹਾਂ ਹੀ ਲੱਗ ਰਹੇ ਨੇ, ਕਿਉਂਕਿ ਇਹਨਾਂ ਨੂੰ ਅੱਗੇ ਇੰਸਟਰਕਸ਼ਨ ਦਿੱਤੀ ਹੈ, ਉੱਥੋਂ ਮਾਲ ਲਿਆ ਤੇ ਉੱਥੇ ਰੱਖਤਾ।
ਨਹੀਂ, ਕੋਰੀਅਰ ਬॉयਜ਼ ਨਹੀਂ ਨਾ, ਦੇਖੋ ਇਹਨਾਂ ਦੇ ਖਿਲਾਫ ਵੀ ਤਾਂ ਪਰਚੇ ਹੈਗੇ ਆ ਨਾ, ਦੇ- ਪਹਿਲਾਂ ਆਪ ਵੀ ਤਾਂ ਕ੍ਰਿਮੀਨਲ ਹੈਗੇ ਆ।
ਸਰ, ਇਹ ਕ੍ਰਿਮੀਨਲ ਐਕਟੀਵਿਟੀ ਦੇ ਮਤਲਬ ਇਨਵੋਲਵ।
ਸੋ ਮਤਲਬ ਬੰਦੇ ਉਸ ਕ੍ਰਿਮੀਨਲ ਕ੍ਰਾਈਮ ਵਰਲਡ ਦੇ ਵਿੱਚ ਕਦਮ ਰੱਖਣਾ ਦੀ ਗੱਲ ਨਵੀਂ ਨਹੀਂ ਹੈ, ਮਤਲਬ ਪੁਰਾਣੇ ਹੀ ਹੈ। ਇਹਨੂੰ ਨੂੰ ਆਪਣੇ ਆਪ ਨੂੰ ਹੋਰ ਐਸਟੈਬਲਿਸ਼ ਕਰਨਾ ਚਾਹੁੰਦੇ ਹਨ, ਫਾਈਨੈਂਸ਼ੀਅਲ ਐਂਗਲ ਵੀ ਹੈ।
ਕਹਿ ਸਕਦੇ ਕਿ ਦਸ ਦਸ ਸਾਲ ਹੋਰ ਬਰਾਮਦ ਹੋਣ ਦੀ ਸੰਭਾਵਨਾ।
ਤੇ ਦੇਖੋ, ਮੈਂ ਨੰਬਰ ਨਹੀਂ ਭਾਈ ਸਾਹਿਬ ਕਹਿ ਸਕਦਾ, ਪਤਾ ਨਹੀਂ ਹੁਣ ਇਹ ਤਾਂ ਜਿਵੇਂ ਇਨਵੈਸਟੀਗੇਸ਼ਨ ਆਏਗੀ ਤੁਹਾਨੂੰ ਸਾਰੀ ਗੱਲ ਰਿਵੀਲ ਕੀਤੀ ਜਾਏਗੀ। Thank you.
Sir, ਇਹ ਜੇਲ੍ਹ ਦੇ ਵਿੱਚੋਂ ਹੀ ਜਿਹੜਾ ਜਿਸ ਤਰ੍ਹਾਂ ਆਇਡੈਂਟੀਫਾਈ।